ਜਿੱਥੇ ਪੰਜਾਬ 'ਚ ਮੀਂਹ ਦੇ ਨਾਲ ਕਿਸਾਨਾਂ ਦਾ ਫਾਇਦਾ ਹੋ ਰਿਹਾ ਹੈ, ਉਹਨਾਂ ਦੇ ਚਿਹਰੇ ਦੇ ਉੱਤੇ ਮੁਸਕਰਾਹਟ ਆ ਰਹੀ ਹੈ, ਉੱਥੇ ਹੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ talwandi ਸਾਬੋ ਦੇ ਪਿੰਡ ਭਗਵਾਨਪੁਰਾ ਤੋਂ, ਜਿੱਥੇ ਦੋ ਦਿਨਾਂ ਦੇ ਵਿੱਚ ਦੂਜੀ ਵਾਰ ਰਜਵਾਹੇ ਦੇ ਵਿੱਚ ਪਾੜ ਪੈ ਗਿਆ ਹੈ, ਜਿਸ ਦੇ ਨਾਲ ਕਿਸਾਨਾਂ ਦੀ ਡੇਢ ਸੌ ਏਕੜ ਫਸਲ ਦੇ ਵਿੱਚ ਪਾਣੀ ਭਰ ਗਿਆ। ਕਿਸਾਨਾਂ ਦੀਆਂ ਝੋਨਾ, ਮੱਕੀ, ਮੂੰਗੀ ਅਤੇ ਹਰਾ ਚਾਰਾ ਖਰਾਬ ਹੋ ਗਿਆ, ਜਿਸ ਨੂੰ ਲੈ ਕੇ ਕਿਸਾਨ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਨਹਿਰੀ ਵਿਭਾਗ ਦੀ ਅਣਗਹਿਲੀ ਦੇ ਕਾਰਨ ਇਹ ਦੂਜੀ ਵਾਰ ਪਾੜ ਪਿਆ ਹੈ, ਕਿਉਂਕਿ ਪਹਿਲਾਂ ਪਾੜ ਪੈਣ ਤੋਂ ਬਾਅਦ ਨਹਿਰੀ ਵਿਭਾਗ ਨੇ ਇਸ ਨੂੰ ਚੰਗੀ ਤਰ੍ਹਾਂ ਪੂਰਿਆ ਨਹੀਂ ਅਤੇ ਜਲਦੀ ਪਾਣੀ ਛੱਡ ਦਿੱਤਾ। ਪਿੰਡ ਵਾਸੀਆਂ ਨੇ ਦੱਸਿਆ ਕਿ ਸਵੇਰ ਤੋਂ ਹੀ ਅਧਿਕਾਰੀਆਂ ਨੂੰ ਫੋਨ ਕਰ ਰਹੇ ਨੇ, ਪਰ ਕੋਈ ਵੀ ਅਧਿਕਾਰੀ ਫੋਨ ਨਹੀਂ ਚੁੱਕ ਰਿਹਾ। ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੀਆਂ ਜਿੱਥੇ ਫਸਲਾਂ ਖਰਾਬ ਹੋ ਗਈਆਂ, ਉੱਥੇ ਹੀ ਉਹਨਾਂ ਦੀਆਂ ਮੋਟਰਾਂ 'ਚ ਵੀ ਪਾਣੀ ਭਰ ਗਿਆ ਅਤੇ ਖੇਤਾਂ ਦੇ ਵਿੱਚ ਗਾਰ ਜੰਮਣ ਕਾਰਨ ਖੇਤ ਖਰਾਬ ਹੋ ਗਏ ਨੇ। ਜਿੱਥੇ ਪੰਜਾਬ 'ਚ ਮੀਂਹ ਦੇ ਨਾਲ ਕਿਸਾਨਾਂ ਦਾ ਫਾਇਦਾ ਹੋ ਰਿਹਾ ਹੈ, ਉਹਨਾਂ ਦੇ ਚਿਹਰੇ ਦੇ ਉੱਤੇ ਮੁਸਕਰਾਹਟ ਆ ਰਹੀ ਹੈ, ਉੱਥੇ ਹੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ talwandi ਸਾਬੋ ਦੇ ਪਿੰਡ ਭਗਵਾਨਪੁਰਾ ਤੋਂ, ਜਿੱਥੇ ਦੋ ਦਿਨਾਂ ਦੇ ਵਿੱਚ ਦੂਜੀ ਵਾਰ ਰਜਵਾਹੇ ਦੇ ਵਿੱਚ ਪਾੜ ਪੈ ਗਿਆ ਹੈ, ਜਿਸ ਦੇ ਨਾਲ ਕਿਸਾਨਾਂ ਦੀ ਡੇਢ ਸੌ ਏਕੜ ਫਸਲ ਦੇ ਵਿੱਚ ਪਾਣੀ ਭਰ ਗਿਆ। ਕਿਸਾਨਾਂ ਦੀਆਂ ਝੋਨਾ, ਮੱਕੀ, ਮੂੰਗੀ ਅਤੇ ਹਰਾ ਚਾਰਾ ਖਰਾਬ ਹੋ ਗਿਆ, ਜਿਸ ਨੂੰ ਲੈ ਕੇ ਕਿਸਾਨ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਨਹਿਰੀ ਵਿਭਾਗ ਦੀ ਅਣਗਹਿਲੀ ਦੇ ਕਾਰਨ ਇਹ ਦੂਜੀ ਵਾਰ ਪਾੜ ਪਿਆ ਹੈ, ਕਿਉਂਕਿ ਪਹਿਲਾਂ ਪਾੜ ਪੈਣ ਤੋਂ ਬਾਅਦ ਨਹਿਰੀ ਵਿਭਾਗ ਨੇ ਇਸ ਨੂੰ ਚੰਗੀ ਤਰ੍ਹਾਂ ਪੂਰਿਆ ਨਹੀਂ ਅਤੇ ਜਲਦੀ ਪਾਣੀ ਛੱਡ ਦਿੱਤਾ। ਪਿੰਡ ਵਾਸੀਆਂ ਨੇ ਦੱਸਿਆ ਕਿ ਸਵੇਰ ਤੋਂ ਹੀ ਅਧਿਕਾਰੀਆਂ ਨੂੰ ਫੋਨ ਕਰ ਰਹੇ ਨੇ, ਪਰ ਕੋਈ ਵੀ ਅਧਿਕਾਰੀ ਫੋਨ ਨਹੀਂ ਚੁੱਕ ਰਿਹਾ। ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੀਆਂ ਜਿੱਥੇ ਫਸਲਾਂ ਖਰਾਬ ਹੋ ਗਈਆਂ, ਉੱਥੇ ਹੀ ਉਹਨਾਂ ਦੀਆਂ ਮੋਟਰਾਂ 'ਚ ਵੀ ਪਾਣੀ ਭਰ ਗਿਆ ਅਤੇ ਖੇਤਾਂ ਦੇ ਵਿੱਚ ਗਾਰ ਜੰਮਣ ਕਾਰਨ ਖੇਤ ਖਰਾਬ ਹੋ ਗਏ ਨੇ। ਜਿੱਥੇ ਪੰਜਾਬ 'ਚ ਮੀਂਹ ਦੇ ਨਾਲ ਕਿਸਾਨਾਂ ਦਾ ਫਾਇਦਾ ਹੋ ਰਿਹਾ ਹੈ, ਉਹਨਾਂ ਦੇ ਚਿਹਰੇ ਦੇ ਉੱਤੇ ਮੁਸਕਰਾਹਟ ਆ ਰਹੀ ਹੈ, ਉੱਥੇ ਹੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ talwandi ਸਾਬੋ ਦੇ ਪਿੰਡ ਭਗਵਾਨਪੁਰਾ ਤੋਂ, ਜਿੱਥੇ ਦੋ ਦਿਨਾਂ ਦੇ ਵਿੱਚ ਦੂਜੀ ਵਾਰ ਰਜਵਾਹੇ ਦੇ ਵਿੱਚ ਪਾੜ ਪੈ ਗਿਆ ਹੈ, ਜਿਸ ਦੇ ਨਾਲ ਕਿਸਾਨਾਂ ਦੀ ਡੇਢ ਸੌ ਏਕੜ ਫਸਲ ਦੇ ਵਿੱਚ ਪਾਣੀ ਭਰ ਗਿਆ। ਕਿਸਾਨਾਂ ਦੀਆਂ ਝੋਨਾ, ਮੱਕੀ, ਮੂੰਗੀ ਅਤੇ ਹਰਾ ਚਾਰਾ ਖਰਾਬ ਹੋ ਗਿਆ, ਜਿਸ ਨੂੰ ਲੈ ਕੇ ਕਿਸਾਨ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਨਹਿਰੀ ਵਿਭਾਗ ਦੀ ਅਣਗਹਿਲੀ ਦੇ ਕਾਰਨ ਇਹ ਦੂਜੀ ਵਾਰ ਪਾੜ ਪਿਆ ਹੈ, ਕਿਉਂਕਿ ਪਹਿਲਾਂ ਪਾੜ ਪੈਣ ਤੋਂ ਬਾਅਦ ਨਹਿਰੀ ਵਿਭਾਗ ਨੇ ਇਸ ਨੂੰ ਚੰਗੀ ਤਰ੍ਹਾਂ ਪੂਰਿਆ ਨਹੀਂ ਅਤੇ ਜਲਦੀ ਪਾਣੀ ਛੱਡ ਦਿੱਤਾ। ਪਿੰਡ ਵਾਸੀਆਂ ਨੇ ਦੱਸਿਆ ਕਿ ਸਵੇਰ ਤੋਂ ਹੀ ਅਧਿਕਾਰੀਆਂ ਨੂੰ ਫੋਨ ਕਰ ਰਹੇ ਨੇ, ਪਰ ਕੋਈ ਵੀ ਅਧਿਕਾਰੀ ਫੋਨ ਨਹੀਂ ਚੁੱਕ ਰਿਹਾ। ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੀਆਂ ਜਿੱਥੇ ਫਸਲਾਂ ਖਰਾਬ ਹੋ ਗਈਆਂ, ਉੱਥੇ ਹੀ ਉਹਨਾਂ ਦੀਆਂ ਮੋਟਰਾਂ 'ਚ ਵੀ ਪਾਣੀ ਭਰ ਗਿਆ ਅਤੇ ਖੇਤਾਂ ਦੇ ਵਿੱਚ ਗਾਰ ਜੰਮਣ ਕਾਰਨ ਖੇਤ ਖਰਾਬ ਹੋ ਗਏ ਨੇ।
ਸਮੱਸਿਆ ਤਾਂ ਜੀ ਪਰਸੋਂ ਪਾੜ ਪਿਆ ਸੀਗਾ, ਕੱਲ੍ਹ ਇਹਨਾਂ ਨੇ ਪਾੜ ਪੂਰਤਾ।
ਪਾੜ ਪੂਰਤਾ ਕਿਹੜਾ ਪੂਰਾ ਜੀ, ਖਾਨਾ ਪੂਰਤੀ ਕਰੀ ਹੈ। ਰਾਤ ਇਹਨਾਂ ਨੇ ਪਾਣੀ ਛੱਡਤਾ, ਕਿਸੇ ਨੂੰ ਦੱਸਿਆ ਨਹੀਂ ਵੀ ਪਾਣੀ ਆ ਰਿਹਾ। ਜੇ ਦੱਸਦੇ ਅਸੀਂ ਇੱਥੇ ਪੰਜ ਸੱਤ ਬੰਦੇ ਆਉਂਦੇ, ਰਾਤ ਨੂੰ ਰਹਿੰਦੇ। ਨੁਕਸਾਨ ਤਾਂ ਜੀ ਸਵਾ ਸੌ ਡੇਢ ਸੌ ਕਿੱਲੇ ਦਾ ਨੁਕਸਾਨ ਹੈ। ਫਸਲਾਂ ਸੀਗੀਆਂ, ਝੋਨਾ ਸੀ ਇਹ ਨਵਾਂ ਲੱਗਿਆ, ਉਹ ਡੁੱਬ ਗਿਆ। ਮੱਕੀ ਸੀ, ਮੂੰਗੀ ਸੀ, ਹਰਾ ਚਾਰਾ ਸੀ, ਸਬਜ਼ੀਆਂ ਸੀ, ਨਰਮਾ ਸੀ, ਸਭ ਕੁਝ ਤਬਾਹ ਹੋਇਆ ਪਿਆ ਜੀ।
ਕੋਈ ਸਰਕਾਰ ਤੋਂ ਲੱਗਦਾ ਮੁਆਵਜ਼ਾ ਦਊ ਜਾਂ ਕੋਈ ਹੱਲ ਲੱਗਦਾ?
ਅਸੀਂ ਤਾਂ ਮੰਗ ਕਰਦੇ ਜੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਨੱਕਾ ਵਧੀਆ ਪੂਰ ਕੇ ਇਹ ਪੱਕਾ ਕੀਤਾ ਜਾਵੇ। ਪੱਕੇ ਬਿਨਾਂ ਸਾਰੇ ਚੱਲਦਾ ਨਹੀਂ, ਕਿਉਂ ਇੱਥੇ ਨਾਲ ਲੱਗੀ ਹੋਈ ਹੈ, ਉਹ ਬਹੁਤ ਵੱਡੀ ਪ੍ਰੋਬਲਮ ਆਊਗੀ ਜੀ ਗਾਹਾਂ ਪਾਣੀ ਦੀ।
ਪਾਣੀ ਕਿੱਥੇ ਤੱਕ ਪਹੁੰਚ ਗਿਆ ਹੁਣ, ਕਿੰਨਾ ਕੁ?
ਪਾਣੀ ਦਾ ਜੀ ਬਹੁਤ ਜਗ੍ਹਾ ਦੀ ਹੱਦ ਹੈਗੀ, ਸੜਕ ਟੱਪ ਗਿਆ ਪਾਣੀ, ਸੜਕ ਵੀ ਤੋੜਤੀ।
ਪਿੰਡ 'ਚ ਵੜਨ ਦਾ ਖਤਰਾ ਹੈ?
ਪਿੰਡ 'ਚ ਵੜਨ ਦਾ ਖਤਰਾ ਹੀ ਹੈ ਜੀ, ਜਦੋਂ ਐ ਚੱਲੀ ਗਿਆ ਖਤਰਾ ਹੀ ਖਤਰਾ ਹੈ। ਦੋ ਦਿਨਾਂ 'ਚ ਦੋ ਵਾਰੀ ਸੂਆ ਟੁੱਟ ਗਿਆ।
ਪਾਣੀ ਵੀ ਗਾਰ ਵਾਲਾ ਸਾਰਾ?
ਗਾਰ ਵਾਲਾ ਪਾਣੀ ਹੈ ਜੀ, ਜਿੱਥੇ ਪੈਂਦਾ ਹੈ ਕਿੱਲਾ ਡੇਢ ਕਿੱਲਾ ਰੇ- ਰੇਕ ਨਾਲ ਭਰਤਾ, ਦੋ ਦੋ ਫੁੱਟ ਰੇਕ ਚੜ ਗਈ ਵਾਹਨ 'ਚ।
ਤੇ ਕੋਈ ਇਹਦੇ ਵਿੱਚ ਉਹ ਉਹ ਵੀ ਤੁਹਾਡੇ ਉਹ ਵੀ ਸੀ ਕੋਈ?
ਮੋਟਰਾਂ ਮਾਟਰਾਂ 'ਚ ਜਿਹੜੇ ਖੂਹਾਂ 'ਚ ਪਾਣੀ ਵੜਿਆ ਜੀ, ਖੂਹਾਂ 'ਚ ਵੀ ਪਾਣੀ ਵੜ ਗਿਆ।
ਕੀ ਕਹਿਣਾ ਚਾਹੋਗੇ, ਕਿੰਨੀ ਕੁ ਮੁਸ਼ਕਿਲ ਹੈ ਪਿੰਡ ਵਾਸੀਆਂ ਦੀ?
ਮੁਸ਼ਕਲ ਪੂਰੀ ਫੁੱਲ ਹੀ ਮੁਸ਼ਕਲ ਹੈ। ਪਰਸੋਂ ਤੁਸੀਂ ਆਏ ਸੀ, ਤੁਹਾਨੂੰ ਵਧੀਆ ਟੁੱਟਿਆ ਸੀਗਾ। ਕੱਲ ਇਹ ਬੰਦ ਕਰ ਗਏ। ਬੰਦ ਵੀ ਤੁਸੀਂ ਦੇਖੋ ਕਿਹੋ ਜਿਹਾ ਕੀਤਾ ਗਿਆ ਜੀ। ਰਾਤ ਵੀ ਨੀ ਟੱਪੀ, ਇੱਕ ਦੁਬਾਰੇ ਪਾਣੀ ਛੱਡਣ ਸਾਰ ਨਾਲ ਟੁੱਟ ਗਿਆ ਦੁਬਾਰਾ ਨਾਲ ਦੀ ਨਾਲ ਦੁਬਾਰੇ ਜੀ।
ਕਿੱਥੇ ਕੁ ਕਿੰਨਾ ਕੁ ਕਿੰਨੇ ਏਕੜ 'ਚ ਪਾਣੀ ਪਹੁੰਚ ਗਿਆ?
ਪਾਣੀ ਤਾਂ ਸਵਾ ਸੌ ਏਕੜ ਚ ਪਹੁੰਚ ਗਿਆ ਜੀ।
ਤੁਸੀਂ ਕਿਸੇ ਅਧਿਕਾਰੀਆਂ ਨੂੰ ਫੋਨ ਕੀਤਾ, ਕੋਈ ਐਮਐਲਏ ਨੂੰ, ਕਿਸੇ ਹਲਕੇ ਦੇ ਹੋਰ ਕਿਸੇ ਨੁਮਾਇੰਦੇ ਨੂੰ ਫੋਨ ਕੀਤਾ ਹੈ?
ਅਧਿਕਾਰੀਆਂ ਨੂੰ ਕੀਤਾ ਸੀ, ਅਧਿਕਾਰੀਆਂ ਨੇ ਵੀ ਚੱਕਿਆ ਜੀ, ਐਮਐਲਏ ਸਾਹਿਬ ਨੇ ਵੀ ਕੀਤਾ ਸੀ, ਉਹਨਾਂ ਨੇ ਵੀ ਚੱਕਿਆ ਜੀ, ਫੋਨ ਬੰਦ ਨਹੀਂ ਸੀ ਉਹਨਾਂ ਦਾ ਵੀ।
ਹਾਂ, ਤੇ ਹੋਰ ਕਿਸੇ ਨਾਲ ਵੀ ਗੱਲਬਾਤ ਹੋਈ?
ਨਹੀਂ, ਹੋਰ ਨਹੀਂ।
ਕੋਈ ਲੱਗਦੀ ਉਮੀਦ ਕੀ ਲੱਗਦੀ ਹੈ ਹੁਣ ਤੁਹਾਨੂੰ, ਜਿਵੇਂ ਪਹਿਲਾਂ ਟੁੱਟ ਦੂਜੀ ਵਾਰ ਟੁੱਟ ਗਿਆ, ਕੀ ਲੱਗਦਾ ਮਹਿਕਮੇ ਨੇ ਪਹਿਲਾਂ ਸਹੀ ਨਹੀਂ ਭਰਿਆ ਜਾਂ ਕੀ ਕਾਰਨ?
ਸਹੀ ਨਹੀਂ ਭਰਿਆ ਪਹਿਲਾਂ ਮੈਂ ਠੇਕੇਦਾਰ ਨੇ ਸਹੀ ਨਹੀਂ ਕੰਮ ਕੀਤਾ ਜੀ, ਰਾਤ ਨੂੰ ਭਰਿਆ ਇਹ, ਰਾਤ ਨੂੰ ਸੁਬਾਹ ਤੁਹਾਨੂੰ ਆਪ ਨੂੰ ਪਤਾ ਰਾਤ ਨੂੰ ਕੰਮ ਕਿਵੇਂ ਹੋ ਜਾਣਗੇ ਜੀ।
ਤੁਸੀਂ ਉਦੋਂ ਕਿਹਾ ਨਹੀਂ ਵੀ ਸਹੀ ਕੰਮ ਕਰੋ ਜਾਂ ਕੋਈ ਨਹੀਂ ਕਰ?
ਕਿਹਾ ਸੀ ਇਸ ਤਰ੍ਹਾਂ ਨੂੰ ਕਿਹਾ ਸੀਗਾ ਵੀ ਦਿਨੇ ਕੰਮ ਕਰੋ, ਰਾਤ ਨੂੰ ਕੰਮ ਹੀ ਨਾ ਕਰੋ।
ਹਾਂ।
ਪਰ ਉਹ ਕਹਿੰਦੇ ਰਾਤ ਨੂੰ ਭਰਤੇ, ਸਾਨੂੰ ਗਾਂ ਤੋਂ ਪ੍ਰੈਸ਼ਰ ਆਈ ਜਾਂਦਾ ਹੈਗਾ ਵੀ ਦਵਾ ਦਾ ਪਾਣੀ ਛੱਡੋ, ਵੀ ਤਾਂ ਕਰਕੇ ਰਾਤ ਨੂੰ ਭਰੀ ਜਾਂਦੇ ਆ।
ਯਹੀ ਪਹੁੰਚਿਆ ਬਸ ਅਫਸਰ
ਸਾਡੇ ਕੋਲ ਤਾਂ ਅਗਲਾ ਜਈ ਪਹੁੰਚਿਆ ਜੀ।
ਦੂਜਿਆ ਦੇ ਐਤਵਾਰ ਆ ਜੀ। ਫਿਰ ਉਹ ਗਾਂਹ ਕੀ ਐਕਸ਼ਨ ਹੋਊਗਾ ਜਾਂ ਕਿ ਭਰ ਕੇ ਜਾਂਦਾ ਫਿਰ ਟੁੱਟ ਜਾਂਦਾ, ਫਿਰ ਕੀ ਕਾਰਵਾਈ ਹੋਊਗੀ?
ਫਿਰ ਦੇਖਦੇ ਹਾਂ ਜੀ। ਪਹਿਲੀ ਗੱਲ ਸਾਡੀ ਮੰਗ ਹੀ ਇਹ ਹੈ ਵੀ ਅਸੀਂ ਪੱਕਾ ਕਰਾ ਕੇ ਚਲਾਵਾਂਗੇ, ਪਰ ਉਹਨਾਂ ਪਾਣੀ ਚੱਲਣ ਦਿੰਦੇ ਜੀ। ਜਦੋਂ ਇਹ ਬਣ ਕੇ ਸਾਰਾ ਪੱਕਾ ਹੋ ਗਿਆ ਫਿਰ ਪਾਣੀ ਛੱਡਣ ਦੇਵਾਂਗੇ, ਹੁਣ ਟਾਈਮ ਪਾਣੀ ਬੰਦ ਹੀ ਰੱਖਾਂਗੇ।